ਵਾਹਿਗੁਰੂ ਵਾਹਿਗੁਰੂ।
ਮਾਇਆ ਨਹੀਂ ਟਿਕਦੀ, ਧਨ ਦੌਲਤ ਨਹੀਂ ਆਉਂਦਾ। ਸਾਧ ਸੰਗਤ ਜੀ, ਜਿਨ੍ਹਾਂ ਦੇ ਕੋਲ ਮਾਇਆ ਨਹੀਂ ਟਿਕਦੀ, ਧਨ ਦੌਲਤ ਨਹੀਂ ਆਉਂਦਾ ਤੇ ਪਰਸ ਖਾਲੀ ਹੋ ਜਾਂਦੇ ਨੇ, ਇਹ ਸਾਰਾ ਕੁਝ ਜਿਹੜਾ ਹੈ ਉਹ ਉਥਲ ਪੁਥਲ ਹੋ ਜਾਂਦਾ ਹੈ। ਉਹ ਆਪਣੇ ਨਾ ਪਰਸ ਵਿੱਚ ਇੱਕ ਆਹ ਚੀਜ਼ ਜ਼ਰੂਰ ਰੱਖ ਲਿਓ, ਤਾਂ ਕਰ ਲਿਓ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੈਸਾ ਨਹੀਂ ਆਉਂਦਾ ਜੀ, ਕਹਿੰਦੇ ਧਨ ਦੌਲਤ ਖੜਦਾ ਨਹੀਂ ਹੈਗਾ ਜੀ, ਟਿਕਦਾ ਨਹੀਂ ਹੈਗਾ ਜੀ, ਕਹਿੰਦੇ ਪੈਸਾ ਵੀ ਬੜੀ ਛੇਤੀ ਉੱਡ ਜਾਂਦਾ ਹੈ। ਸੋ ਇਦਾਂ ਦੀਆਂ ਜਿਹੜੀਆਂ ਵਿਚਾਰਾਂ ਨੇ ਉਹ ਆਪਾਂ ਨੂੰ ਸਾਰਿਆਂ ਨੂੰ ਸੁਣਨ ਨੂੰ ਮਿਲਦੀਆਂ। ਸੋ ਗੁਰਮੁਖ ਪਿਆਰਿਓ, ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ, ਕਈ ਵਾਰੀ ਜਿਹੜੀਆਂ ਆਪ ਜੀ ਨਾਲ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਆਪ ਜੀ ਨੂੰ ਜਿਹੜਾ ਹੈ ਉਹ ਰਸਤਾ ਵਿਖਾਉਂਦੀ ਹੈ ਕਿ ਆਪ ਜੀ ਜਿਹੜਾ ਹੈ ਉਹ ਰਸਤਾ ਵਿਖਾ ਦਿਓ, ਸਤਿਗੁਰੂ ਜੀ ਕਿਰਪਾ ਕਰ ਦਿਓ, ਆਪ ਜੀ ਰਸਤਾ ਵਿਖਾ ਦਿਓ ਕਿ ਮੈਨੂੰ ਜੀਵਨ ਜਾਚ ਦੇ ਦਿਓ, ਮੈਨੂੰ ਪਤਾ ਨਹੀਂ ਵੀ ਕਿਵੇਂ ਚੱਲਣਾ। ਸਤਿਗੁਰੂ ਜੀ ਆਪ ਹੀ ਕਿਰਪਾ ਕਰਦੇ। ਹੁਣ ਜਿਹੜੇ ਦੁਨੀਆ ਦੇ ਟੋਟਕਿਆਂ ਵਿੱਚ ਫਸ ਜਾਂਦੇ ਨੇ, ਜਿਹੜੇ ਕਹਿੰਦੇ ਵੀ ਮੈਂ ਤੇ ਇਹ ਤੋਂ ਸਿੱਖੂੰਗਾ ਜੀ, ਮੈਂ ਤੇ ਇਹ ਤੋਂ ਸਿੱਖਿਆ ਲਊਂ ਜੀ, ਮੈਂ ਤਾਂ ਇਹ ਤੋਂ ਸਿੱਖਿਆ ਲੈ ਕੇ ਕੰਮ ਕਰੂੰ, ਤੇ ਉਹਨਾਂ ਦਾ ਕੰਮ ਵਿਗੜਦਾ। ਜਿਹੜੇ ਇਦਾਂ ਦੇ ਚੱਕਰਾਂ ਵਿੱਚ ਪੈ ਜਾਂਦੇ ਨਾ, ਫਲਾਣੇ ਬਾਬੇ ਦੇ ਜਾਊਂਗਾ ਜੀ, ਮੈਂ ਤਾਂ ਉਹ ਉਹ ਤੋਂ ਸਿੱਖਿਆ ਲਊਂਗਾ, ਤੋਂ ਵੀ ਧਾਗਾ ਤਵੀਤ ਲਊਂਗਾ। ਸਾਡੇ ਲੋਕ ਇਦਾਂ ਦੇ ਚੱਕਰਾਂ ਵਿੱਚ ਫਸ ਜਾਂਦੇ ਆ ਨਾ। ਆਮ ਤੌਰ ਤੇ ਆਪਾਂ ਵੇਖਦੇ ਹਾਂ ਵੀ ਨਾ ਚੱਕਰਾਂ ਦੇ ਵਿੱਚ ਜਿਹੜੇ ਫਸ ਗਏ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ, ਉਹਨਾਂ ਦਾ ਨੁਕਸਾਨ ਹੋ ਜਾਂਦਾ ਜਿਹੜੇ ਇਹਨਾਂ ਚੱਕਰਾਂ ਵਿੱਚ ਫਸ ਜਾਂਦੇ ਨੇ। ਸੋ ਜਿਹੜੇ ਚੱਕਰਾਂ ਵਿੱਚ ਫਸ ਗਏ ਨੁਕਸਾਨ ਉਹਨਾਂ ਦੇ ਹੋ ਹੀ ਜਾਂਦੇ ਨੇ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਹੁਣ ਇੱਥੇ ਇੱਕ ਚੀਜ਼ ਜ਼ਰੂਰ ਸੋਚਣ ਦਾ ਯਤਨ ਕਰਿਓ, ਇੱਕ ਚੀਜ਼ ਵਿਚਾਰਿਓ ਜ਼ਰੂਰ, ਸਾਰੇ ਜਾਣੇ ਸੋਚਿਓ ਇੱਕ ਚੀਜ਼ ਕਿ ਜਿਨ੍ਹਾਂ ਦਾ ਪਰਸ ਖਾਲੀ ਹੋ ਜਾਂਦਾ, ਸਾਨੂੰ ਵਹਿਮ ਭਰਮ ਚ ਪਾਇਆ, ਫਲਾਣਾ ਮੰਤਰ ਤੈਨੂੰ ਲਿਖ ਕੇ ਦਿੱਤਾ, ਇਹ ਆਪਣੇ ਬਟੂਏ ਚ ਪਾ ਲਾ, ਕਹਿੰਦੇ ਤੇਰਾ ਬਟੂਆ ਪੈਸਿਆਂ ਨਾਲ ਭਰ ਜੂ। ਇਹਦਾ ਮਤਲਬ ਵੀ ਕੰਮ ਕਰਨ ਦੀ ਲੋੜ ਨਹੀਂ ਕੋਈ, ਪੈਸਿਆਂ ਨਾਲ ਭਰ ਜੂ। ਸੰਤ ਮਹਾਂਪੁਰਸ਼ ਜਿਹੜੇ ਬੰਦਗੀ ਵਾਲੇ ਉਹ ਕਹਿੰਦੇ ਭਾਈ ਆਪਣੀ ਕਿਰਤ ਕਮਾਈ ਕਰ, ਉਹਦੇ ਵਿੱਚੋਂ ਦਸਵੰਧ ਕੱਢਿਆ ਕਰ, ਸਤਿਗੁਰ ਤੇਰੇ ਬਰਕਤ ਪਾਉਣਗੇ, ਉਸ ਕਿਰਤ ਕਮਾਈ ਦੇ ਵਿੱਚ ਤੇਰੇ ਤੇ ਕਿਰਪਾ ਹੋ ਜਾਏਗੀ। ਕਹਿੰਦੇ ਦਸਵੰਧ ਕੱਢਣਾ ਨਾ ਭੁੱਲੀ। ਬਾਬਾ ਨਾਨਕ ਸਿੰਘ ਜੀ ਕਲੇਰਾਂ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਥੋੜੇ ਤੋਂ ਥੋੜਾ ਜੇ ਤੇਰੇ ਕੋਲੇ ਆਉਂਦਾ ਨਾ, ਉਹਦੇ ਵਿੱਚੋਂ ਵੀ ਦਸਵੰਧ ਕੱਢਣਾ ਨਾ ਭੁੱਲ। ਕਹਿੰਦੇ ਜੇ ਤੂੰ ਇਹ ਗੁਣ ਪਾਲ ਰੱਖਿਆ, ਕਹਿੰਦੇ ਪਰਮਾਤਮਾ ਦੀ ਸਭ ਤੋਂ ਵੱਡੀ ਬਖਸ਼ਿਸ਼ ਦਾ ਹੱਕਦਾਰ ਹੋਣਾ।
ਪਰਮਾਤਮਾ ਦੀ ਸਭ ਤੋਂ ਵੱਡੀ ਬਖਸ਼ਿਸ਼ ਤੂੰ ਹੀ ਪ੍ਰਾਪਤ ਕਰੇਗਾ। ਹੁਣ ਦੂਜੀ ਗੱਲ ਇਹ ਵੇ, ਕਹਿੰਦੇ ਪਰਮਾਤਮਾ ਤੇਰੇ ਦੀ ਸਭ ਤੋਂ ਵੱਧ ਖੁਸ਼ ਹੈ। ਕਹਿੰਦੇ ਇਹ ਸਮਝੀ ਵੀ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਹੈ ਨਾ, ਉਹ ਤੇਰੇ ਦੀ ਹੈ। ਕਹਿੰਦੇ ਪਰਸਾਂ ਦੇ ਵਿੱਚ ਮੰਤਰ ਲਿਖ ਕੇ ਰੱਖਣ ਨਾਲ ਬਰਕਤ ਨਹੀਂ ਆਉਂਦੀ, ਜਾਂ ਕਿਸੇ ਹੋਰ ਟੋਟਕੇ ਜਾਦੂ ਮੰਤਰ ਟੋਣੇ ਨਾਲ ਕਿਰਪਾ ਨਹੀਂ ਹੁੰਦੀ, ਜਾਂ ਕਿਸੇ ਹੋਰ ਜਾਦੂ ਮੰਤਰ ਟੋਟਕੇ ਨਾਲ ਤੇਰੇ ਤੇ ਰਹਿਮਤ ਨਹੀਂ ਹੋਣੀ। ਕਹਿੰਦੇ ਜੇ ਰਹਿਮਤ ਹੋਣੀ ਹੈ, ਪਰਮਾਤਮਾ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਤੇਰੇ ਤੇ ਤਾਂ ਵਰਤਣੀ ਹੈ ਜੇ ਤੂੰ ਉਹਦੀ ਗੱਲ ਮੰਨੇਗਾ, ਜੇ ਤੂੰ ਉਹਦੀ ਗੱਲ ਨਾਲ ਸਹਿਮਤ ਹੋ ਕੇ ਚੱਲੇਗਾ। ਕਹਿੰਦੇ ਯਾਦ ਰੱਖ ਵੀ ਉਹ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਹੀ ਤਾਂ ਕਰੇਗਾ ਜੇ ਤੂੰ ਉਹਦੇ ਕਹਿਣੇ ਵਿੱਚ ਚੱਲੇਗਾ। ਉਹਦੇ ਕਹਿਣੇ ਵਿੱਚ ਚੱਲਣ ਵਾਲਿਆਂ ਦੀ ਹੀ ਜਿਹੜੀ ਹੈ ਸਤਿਗੁਰੂ ਜੀ ਹਰ ਅਬ ਝੋਲੀ ਭਰਦੇ ਨੇ। ਮੇਰੇ ਪਾਤਸ਼ਾਹ ਕਹਿੰਦੇ ਨੇ, ਦਿੱਤਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਮੇਰੇ ਪਾਤਸ਼ਾਹ ਜੀ ਉਹਨਾਂ ਦੇ ਭੰਡਾਰ ਭਰਦੇ ਨੇ ਜਿਹੜੇ ਉਹਦੇ ਤੇ ਭਰੋਸਾ ਕਰਕੇ ਚੱਲਦੇ ਨੇ। ਭਰੋਸਾ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਪਰਮਾਤਮਾ ਉਹਨਾਂ ਦੀ ਕਦੇ ਪਿੱਠ ਲੱਗਣ ਨਹੀਂ ਦਿੰਦਾ। ਤੇ ਜਿਹੜੇ ਭਰੋਸਾ ਨਹੀਂ ਕਰਦੇ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਕਿਸੇ ਗੱਲ ਦੀ ਉਹ ਬਖਸ਼ਿਸ਼ ਲੈਣ ਦੇ ਹੱਕਦਾਰ ਨਹੀਂ ਹੋ ਸਕਦੇ। ਇਹ ਗੱਲ ਜਿਹੜੀ ਹੈ ਸਾਨੂੰ ਯਾਦ ਰੱਖਣੀ ਚਾਹੀਦੀ। ਸੋ ਪਿਆਰਿਓ, ਕੋਸ਼ਿਸ਼ ਕਰਿਓ ਵੀ ਵਹਿਮਾਂ ਭਰਮਾਂ ਤੋਂ ਬਚੀਏ, ਸਤਿਗੁਰ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਅਰਦਾਸ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।